ਕੰਪਨੀ ਇੱਥੇ ਹੈਗੀ ਆ ਬ੍ਰਿਟਾਨੀਆ। ਕੋਈ ਘਰ ਇਹੋ ਜਿਹਾ ਨਹੀਂ ਜਿੱਥੇ ਬਿਸਕੁਟ ਨਾ ਖਾਧੇ ਜਾਂਦੇ ਹੋਣ। ਬ੍ਰਿਟਾਨੀਆ ਇੰਡੀਆ ਦੀ ਸਭ ਤੋਂ ਵੱਡੀ ਬਿਸਕੁਟ ਬਣਾਉਣ ਵਾਲੀ ਕੰਪਨੀ ਆ। ਪਿਛਲੇ 20 ਸਾਲਾਂ ਦੇ ਵਿੱਚ ਇਹ ਕੰਪਨੀ 73 ਗੁਣਾ ਵਧੀ ਆ। ਇਹਨਾਂ ਦਾ Share ਪ੍ਰਾਈਸ 73 ਗੁਣਾ। ਜੇ ਤੁਸੀਂ ਉਸ ਟਾਈਮ ਦੇ ਉੱਪਰ 1 ਲੱਖ ਰੁਪਈਆ ਲਾਇਆ ਹੁੰਦਾ ਤਾਂ ਅੱਜ ਉਹ 73 ਲੱਖ ਰੁਪਈਆ ਸੀ ਤੁਹਾਡੇ ਕੋਲੇ ਇਸ ਟਾਈਮ ਦੇ ਉੱਪਰ, ਠੀਕ ਆ। ਦੂਸਰੀ ਕੰਪਨੀ ਆਈਸ਼ਰ ਮੋਟਰਸ। ਹੁਣ ਬਹੁਤ ਸਾਰੇ ਲੋਕ ਨੇ ਆਪਣੇ, ਇਸੇ ਕਰਕੇ ਮੈਂ ਕਹਿੰਦਾ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਤੁਹਾਨੂੰ ਬੁਲਟ ਮੋਟਰਸਾਈਕਲ ਆਪਣੇ ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਬਹੁਤ ਕਾਮਨਲੀ ਮਿਲੂਗਾ। ਕੋਈ ਮੁੰਡਾ 20 ਸਾਲ ਦਾ ਬਾਅਦ ਚੋਂ ਹੁੰਦਾ, ਪਹਿਲਾਂ ਬੁਲਟ ਮੋਟਰਸਾਈਕਲ ਦੀ ਡਿਮਾਂਡ ਕਰ ਦਿੰਦਾ। ਬਟ ਇੱਕ ਚੀਜ਼ ਬੁਲਟ ਮੋਟਰਸਾਈਕਲ ਚਲਾਉਣ ਵਾਲਿਆਂ ਚੋਂ 80% ਨਹੀਂ ਜਾਣਦੇ ਹੋਣੇ ਕਿ ਜਿਹੜਾ ਬੁਲਟ ਮੋਟਰਸਾਈਕਲ ਆ ਉਹ ਕਿਹੜੀ ਕੰਪਨੀ ਦਾ, ਉਹ ਹੈਗਾ ਆਈਸ਼ਰ ਮੋਟਰਸ। ਸੋਚੋ ਕਿੰਨੇ ਗੁਣਾ ਵਧਿਆ ਹੋਊਗਾ ਇਹ ਬੁਲਟ ਮੋਟਰਸਾਈਕਲ ਪਿਛਲੇ 20 ਸਾਲਾਂ, 2000 ਗੁਣਾ। ਸਨ 2000 ਤੋਂ 2004 ਦੇ ਨੇੜੇ ਤੇੜੇ ਇਹਦਾ Share ਪ੍ਰਾਈਸ ਸਿਰਫ 2 ਰੁਪਏ, ਅੱਜ ਇਹ ਕਿੱਥੇ ਚਲਾ ਗਿਆ? 4000 ਦੇ ਉੱਪਰ। ਉਸ ਤੋਂ ਬਾਅਦ ਇੱਕ ਹੋਰ ਇਹੋ ਜਿਹਾ ਜ਼ਰੂਰੀ ਸੈਕਟਰ, ਜਾਂ ਕਹਿ ਲਓ ਕਿ ਸਭ ਤੋਂ ਹੀ ਜ਼ਰੂਰੀ ਸੈਕਟਰ, ਜਿਹਦੇ ਤੋਂ ਬਿਨਾਂ ਆਪਾਂ ਰਹਿ ਹੀ ਨਹੀਂ ਸਕਦੇ, ਕਿਸੇ ਹੱਦ ਤੱਕ ਆਪਾਂ ਬਿਸਕੁਟ ਵੀ ਨਾ ਖਾਵਾਂਗੇ, ਆਪਾਂ ਮੋਟਰਸਾਈਕਲ ਵੀ ਨਾ ਲਵਾਂਗੇ, ਆਪਾਂ ਘਰ ਵੀ ਨਾ ਬਣਾਵਾਂਗੇ, ਉਹੀ ਸੈਕਟਰ ਦਵਾਈਆਂ। ਇਹਦੀ ਲੋੜ ਆਪਾਂ ਨੂੰ ਪੈਣੀ ਪੈਣੀ ਹੈ। ਜਦੋਂ ਵੀ ਕੋਈ ਇਨਸਾਨ ਬਿਮਾਰ ਹੋਵੇ, ਤੁਹਾਨੂੰ ਦਵਾਈ ਲੈਣੀ ਹੀ ਪੈਣੀ ਆ। ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ। ਇੰਡੀਆ ਦੀ ਸਭ ਤੋਂ ਵੱਡੀ ਦਵਾਈਆਂ ਬਣਾਉਣ ਦੀ ਕੰਪਨੀ ਸਨ ਫਾਰਮਾ, ਠੀਕ ਆ, 200 ਗੁਣਾ ਪਿਛਲੇ 24 ਸਾਲਾਂ ਦੇ ਵਿੱਚ, 24 ਸਾਲਾਂ ਦੇ ਵਿੱਚ Share ਪ੍ਰਾਈਸ 200 ਗੁਣਾ ਹੋ ਗਿਆ। ਗੱਲ ਇਹ ਆ ਕਿ ਆਪਾਂ ਇਹੀ Share ਮਾਰਕੀਟ ਦੀ ਲੌਂਗ ਟਰਮ ਇਨਵੈਸਟਮੈਂਟ ਦੀ ਬਿਊਟੀ ਆ ਕਿ ਜਿੱਥੇ ਵੀ ਜਾ ਕੇ ਆਪਾਂ ਪੈਸੇ ਦਿੰਨੇ ਆ ਨਾ, ਜਿਹਦੀ ਵੀ ਆਪਾਂ ਘਰੇ ਆ ਕੇ ਗੱਲ ਇਹ ਕਰਦੇ ਆ ਕਿ ਯਾਰ ਬਹੁਤ ਲੁੱਟਦੇ, ਤੁਸੀਂ ਉਹਨਾਂ ਨੂੰ Share ਪਾ ਸਕਦੇ ਹੋ। ਇਹੀ ਲੌਂਗ ਟਰਮ ਇਨਵੈਸਟਮੈਂਟ ਹੈ। ਹੋਰ ਚੀਜ਼, ਦਵਾਈਆਂ ਦੇ ਉੱਪਰ ਸਭ ਤੋਂ ਜ਼ਿਆਦਾ ਮਾਰਜਨ ਹੁੰਦਾ, ਤਾਂ ਸਨ ਫਾਰਮਾ ਇੰਡੀਆ ਦੀ ਸਭ ਤੋਂ ਵੱਡੀ ਦਵਾਈਆਂ ਬਣਾਉਣ ਵਾਲੀ ਕੰਪਨੀ, Share ਵੱਧ ਗਿਆ ਜੀ 200 ਗੁਣਾ। ਉਹਨੇ ਟਾਈਮ ਦੇ ਵਿੱਚ ਉਹ Share ਵੱਧਦਾ ਰਿਹਾ ਜਦੋਂ ਤੱਕ ਆਪਾਂ ਲੋਕ ਟ੍ਰੇਡਿੰਗ ਦੇ ਚੱਕਰ ਦੇ ਵਿੱਚ। ਫਿਰ ਅਗਲੀ ਕੰਪਨੀ ਕ੍ਰਿਸਲ। ਕ੍ਰਿਸਲ ਹੁਣ ਕੀ ਹੈ, ਮੈਂ ਤੁਹਾਨੂੰ ਇਹ ਦੱਸ ਦਿੰਦਾ। ਕ੍ਰਿਸਲ ਸ਼ਾਇਦ ਤੁਸੀਂ ਨਾਮ ਨਾ ਸੁਣਿਆ। ਸੈਕਟਰ ਡਿਫਰੈਂਟ ਆ, ਜਿਹੜੇ ਨਾ ਅੱਡ ਅੱਡ ਕੰਪਨੀਆਂ ਨੂੰ ਰੇਟ ਕਰਦੇ ਆ, ਇਹਨਾਂ ਦਾ ਫਿਊਚਰ ਕੀ ਹੋਊਗਾ, ਫਿਊਚਰ 'ਚ ਕਿਵੇਂ ਜਾਣਗੇ, ਕਿਹੜੀ ਕੰਪਨੀ ਵਧੀਆ ਜਾ ਰਹੀ ਆ, ਕਿਹੜੀ, ਮਤਲਬ ਜਿਹੜੇ ਉਹਨਾਂ ਦਾ ਲੇਖਾ ਜੋਖਾ ਕਰਦੇ ਆ, ਕਿਉਂਕਿ ਹਰ ਇੱਕ ਵੀ ਕੰਪਨੀ ਚਾਹੁੰਦੀ ਆ ਕਿ ਮਤਲਬ ਉਹਨਾਂ ਦੇ ਬਾਰੇ ਦੱਸਿਆ ਜਾਵੇ, ਉਹਨਾਂ ਦੇ ਬਾਰੇ ਰਿਸਰਚ ਕੀਤੀ ਜਾਵੇ। ਕ੍ਰਿਸਲ ਆ, ਕ੍ਰਿਸਲ ਤੋਂ ਬਾਅਦ ਇਕਰਾ ਹੈਗੀ ਆ, ਇਸ ਤਰ੍ਹਾਂ। ਤਾਂ ਕ੍ਰਿਸਲ ਵਧਿਆ 240 ਗੁਣਾ। ਫੇਰ ਮੈਂ ਤੁਹਾਨੂੰ ਇੱਥੇ ਕਹਿ ਦਿੰਦਾ, ਟ੍ਰੇਡਿੰਗ ਦੇ ਵਿੱਚ ਜੇ ਤੁਸੀਂ ਲੱਕੀ ਰਹੇ ਤਾਂ ਤੁਹਾਨੂੰ 2%, 10%, 6% ਇੰਨੇ ਤੇ ਸਟਾਪ ਲਾਸ ਲਾ ਲਓ, 7% ਦੀ ਰਿਟਰਨ ਮਿਲੂਗੀ ਇੱਕ ਦਿਨ ਦੀ। ਉਹ ਵੀ ਚਲੇ ਜਾਣਾ ਵਾ ਤੁਹਾਡਾ ਕਿਸੇ ਦਿਨ, ਜਿੱਦਣ ਵੀ ਲਾਸ ਹੋਇਆ ਤਾਂ ਜਾਣੇ ਆ। 100% ਦੇ ਉੱਪਰ ਜਾ ਕੇ 2 ਗੁਣਾ ਹੋਣਾ, ਇੱਕ ਪਾਸੇ 100% ਬਰਾਬਰ ਹੈ 2 ਗੁਣਾ, ਤਾਂ ਮੈਂ ਗੁਣਾ ਦੀ ਗੱਲ ਕਰ ਰਿਹਾ। ਉਸ ਤੋਂ ਬਾਅਦ ਇੰਡਸਟਰੀਅਲ ਗੈਸ, ਹਰੇਕ ਚੀਜ਼ ਇੰਡਸਟਰੀ ਨਾਲ ਹੀ ਕਾਰਖਾਨਿਆਂ 'ਚ ਬਣਦੀ ਆ। ਜੋ ਮਰਜ਼ੀ ਆਪਾਂ ਬਣਵਾ ਲਈਏ, ਅੱਜ ਕੱਲ੍ਹ ਜੋ ਵੀ ਪ੍ਰੋਡਕਟ ਆਪਾਂ ਦੇਖਦੇ ਹਾਂ, ਉਹ ਸਾਰੀਆਂ ਕਿੱਥੇ ਬਣਦੀਆਂ? ਕਾਰਖਾਨਿਆਂ 'ਚ ਬਣਦੀਆਂ। ਕਾਰਖਾਨਿਆਂ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਅੱਡ ਅੱਡ ਗੈਸਾਂ ਦਾ ਯੂਜ਼ ਹੁੰਦਾ। ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਹੈ ਲਿੰਡੇ, LINDE, Linde. ਹੁਣ ਇਹ ਗੈਸ ਦੇ ਸਭ ਤੋਂ ਵੱਡੇ ਮੈਨੂਫੈਕਚਰਰ ਨੇ। ਹੁਣ ਤੁਸੀਂ ਇਹ ਦੇਖ ਲਓ ਕਿ ਇਹਨਾਂ ਦੀ ਕਲਾਇੰਟ ਲਿਸਟ ਕਿੰਨੀ ਕੁ ਵੱਡੀ ਹੋਊਗੀ। ਜਿਹੜੀ ਵੀ ਕੰਪਨੀ ਨੇ ਕੋਈ ਫੈਕਟਰੀ ਲਾਈ ਹੈ, ਚਾਹੇ ਉਹ ਕਿਸੇ ਵੀ ਸੈਕਟਰ ਦੀ ਕੰਪਨੀ ਹੈ, ਉਹਨਾਂ ਨੂੰ ਗੈਸ ਚਾਹੀਦੀ ਆ। ਤਾਂ ਹੁਣ ਇਸ ਹਿਸਾਬ ਤੁਸੀਂ ਖੁਦ ਲਾ ਲਓ ਕਿ ਕਿੰਨੇ ਵੱਡੀਆਂ ਵੱਡੀਆਂ ਕੰਪਨੀਆਂ ਇਹਨਾਂ ਦੇ ਕਲਾਇੰਟ ਹੋਣਗੀਆਂ। ਉਹੀ ਚੀਜ਼ ਇਹਨਾਂ ਦੇ ਸ਼ੇਅਰ ਪ੍ਰਾਈਸ ਦੇ ਵਿੱਚ ਰਿਫਲੈਕਟ ਹੁੰਦੀ ਆ। ਪਿਛਲੇ 20 ਸਾਲਾਂ ਦੇ ਵਿੱਚ ਇਹ ਕੰਪਨੀ 290 ਗੁਣਾ ਹੋ ਗਈ, 290 ਗੁਣਾ। ਇੱਕ ਵਾਰ ਕਰਕੇ ਜ਼ਰੂਰ ਦੇਖੋ। ਹੁਣ ਇੱਥੇ ਵੀਡੀਓ ਨੂੰ ਪੌਜ਼ ਕਰਕੇ ਸਿਰਫ 10,000 ਰੁਪਈਆ ਸੋਚ ਕੇ ਵੀ ਤੁਸੀਂ ਲਾਇਆ ਹੁੰਦਾ, 10,000 ਆਪਾਂ ਕਿਤੇ ਊਂ ਹੀ ਲਾ ਦਿੰਦੇ ਆ, ਵਿਆਹ ਦੇ ਉੱਪਰ ਲੱਗ ਗਏ ਜੀ, ਇੱਥੇ ਲੱਗ ਗਏ, ਉੱਥੇ ਲੱਗ ਗਏ ਜੀ, ਦਰੀ ਵਾਲਿਆਂ ਨੂੰ ਦੇਤੇ ਜੀ, ਖਾਣੇ ਵਾਲਿਆਂ ਨੂੰ ਦੇਤੇ ਜੀ, ਸ਼ਰਾਬ ਵਾਲਿਆਂ ਨੂੰ ਦੇਤੇ। ਸਿਰਫ ਤੁਸੀਂ 10,000 ਰੁਪਈਆ ਲਾਇਆ ਹੁੰਦਾ ਤੇ ਭੁੱਲ ਗਏ ਹੁੰਦੇ, ਉਸ 10,000 ਨੂੰ 290 ਨਾਲ ਗੁਣਾ ਕਰਕੇ ਦੇਖਿਓ ਅੱਜ ਤੁਹਾਡੇ ਕੋਲ ਕਿੰਨੇ ਪੈਸੇ ਹੁੰਦੇ। ਉਸ ਤੋਂ ਬਾਅਦ ਹੁਣ ਆਪਾਂ ਅਗਲੀ ਗੱਲ ਕਰੀਏ ਟੂ ਵੀਲਰਸ ਦੀ। ਦੁਨੀਆ ਦਾ ਉਹ ਕੰਟਰੀ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਟੂ ਵੀਲਰਸ ਯੂਜ਼ ਹੁੰਦੇ ਆ, ਸਭ ਤੋਂ ਜ਼ਿਆਦਾ ਗਿਣਤੀ ਆ ਟੂ ਵੀਲਰਸ ਦੀ ਇੰਡੀਆ ਦੇ ਵਿੱਚ, ਸੜਕਾਂ ਦੇ ਉੱਪਰ ਰਸ਼। ਆਪਾਂ ਘਰੇ ਆ ਕੇ ਫਿਰ ਦੇਖੋ, ਉਹੀ ਮੈਂ ਚੀਜ਼ ਕਹਿੰਦਾ ਕਿ ਸ਼ੇਅਰ ਮਾਰਕੀਟ ਦੀ ਇਹੀ ਬਿਊਟੀ ਹੈ, ਜਿੱਥੇ ਵੀ ਤੁਹਾਨੂੰ ਲੱਗਿਆ ਕਿ ਆਹ ਚੀਜ਼ ਹੈਗੀ ਆ, ਤੁਸੀਂ ਉਹਦੇ 'ਚ ਹਿੱਸੇਦਾਰੀ ਪਾ ਸਕਦੇ ਹੋ। ਘਰੇ ਆ ਕੇ ਆਪਾਂ ਕਹਿੰਦੇ ਯਾਰ ਬੜਾ ਟ੍ਰੈਫਿਕ ਹੋ ਗਿਆ, ਤਾਂ ਲੰਘਣ ਨੂੰ ਥਾਂ ਨਹੀਂ। ਹੁਣ ਲੰਘਣ ਨੂੰ ਥਾਂ ਕਿਉਂ ਨਹੀਂ? ਕਿਉਂਕਿ ਗੱਡੀਆਂ ਤੇ ਟੂ ਵੀਲਰ ਬਹੁਤ ਜ਼ਿਆਦਾ ਨੇ, ਤੇ ਟੂ ਵੀਲਰ ਜੇ ਜ਼ਿਆਦਾ ਨੇ ਤਾਂ ਉਹਦਾ ਮਤਲਬ ਕੀ ਹੈ? ਕਿਸੇ ਦੇ ਵਿਕ ਰਹੇ ਆ। ਜੇ ਕਿਸੇ ਦੇ ਵਿਕ ਰਹੇ ਉਹਦਾ ਮਤਲਬ ਉਹਨਾਂ ਨੂੰ ਫਾਇਦਾ ਹੋ ਰਿਹਾ। ਜੇ ਫਾਇਦਾ ਹੋ ਰਿਹਾ ਤਾਂ ਸਟਾਕ ਮਾਰਕੀਟ ਤੁਹਾਨੂੰ ਕਹਿੰਦੀ ਆ ਕਿ ਤੁਸੀਂ ਵੀ ਇਨਵੈਸਟ ਕਰ ਲਓ ਵਿੱਚ, ਤੁਹਾਨੂੰ ਵੀ ਫਾਇਦਾ ਹੋ ਜੂ। TVS motor ਸਭ ਨੇ ਨਾਮ ਸੁਣਿਆ ਹੋਇਆ। ਹੁਣ TVS motor ਕਿੰਨਾ ਵਧਿਆ? 500 ਗੁਣਾ। TVS motor ਪਿਛਲੇ 20 ਸਾਲਾਂ ਦੇ ਵਿੱਚ 500 ਗੁਣਾ ਵੱਧ ਗਿਆ। ਆਪਣੇ ਪੰਜਾਬ ਦੇ ਵਿੱਚ TVS motors ਦਾ ਉਹਨਾਂ ਕੋਈ ਬਹੁਤ ਜ਼ਿਆਦਾ ਮਾਰਕੀਟ ਸ਼ੇਅਰ ਨਹੀਂ ਹੈਗਾ, ਸਟਿਲ TVS motors 500 ਗੁਣਾ ਵੱਧ ਗਿਆ। ਚਲੋ ਟੂ ਵੀਲਰਸ ਨੂੰ ਛੱਡ ਦਿੰਦੇ ਹਾਂ, ਹੁਣ ਗੱਡੀਆਂ ਤੇ ਆ ਜਾਂਦੇ ਹਾਂ। ਮਰੂਤੀ ਇੰਡੀਆ ਦੀ ਸਭ ਤੋਂ ਵੱਡੀ ਕਾਰ ਮੈਨੂਫੈਕਚਰਰ ਕੰਪਨੀ, ਠੀਕ ਹੈ ਜੀ। ਸ਼ੇਅਰ ਪ੍ਰਾਈਸ ਵੱਧ ਗਿਆ 72 ਗੁਣਾ ਪਿਛਲੇ 20 ਸਾਲਾਂ ਦੇ ਵਿੱਚ। ਆਪਾਂ ਮਰੂਤੀ ਦੀਆਂ ਗੱਡੀਆਂ ਲੈਂਦੇ ਰਹੇ, ਹਨਾ। ਮਰੂਤੀ 800 ਤੋਂ ਬਾਅਦ ਆਪਾਂ ਸਾਰੇ ਲੋਕ ਅਗਲੀ ਤੇ ਆ ਗਏ ਹੋਵਾਂਗੇ, ਜੈਨ ਤੇ ਆ ਗਏ ਹੋਵਾਂਗੇ, ਜੈਨ ਤੋਂ ਆਪਾਂ ਡਿਜ਼ਾਇਰ ਲੈ ਲਈ, ਆਪਾਂ ਇਹਨਾਂ ਦੀਆਂ ਪ੍ਰੋਡਕਟਸ ਲੈਂਦੇ ਰਹੇ। ਪਰ ਕਈ ਸਿਆਣੇ ਲੋਕ ਸੀਗੇ ਜਿਨ੍ਹਾਂ ਨੇ ਪ੍ਰੋਡਕਟ ਲੈਣ ਦੇ ਨਾਲ ਨਾਲ ਉਹਨਾਂ ਦੇ ਸ਼ੇਅਰ ਵੀ ਲੈ ਲਏ। ਤਾਂ ਉਹ ਕਹਿੰਦੇ ਠੀਕ ਹੈ, ਜੇ ਤੁਸੀਂ ਇੱਕ ਪਾਸੇ ਸਾਡੇ ਤੋਂ ਪੈਸੇ ਲਏ ਆ, ਤੁਹਾਡੇ ਤੋਂ ਕਢਾ ਲੈਣੇ ਆ ਅਸੀਂ, ਤੇ ਉਸ ਤੋਂ ਕਿਤੇ ਜ਼ਿਆਦਾ ਕਰਕੇ ਕਢਾਵਾਂਗੇ। ਤਾਂ ਹੁਣ ਜੇ ਤੁਸੀਂ 6-7 ਲੱਖ ਦੀ ਗੱਡੀ ਲਈ ਆ ਤਾਂ ਨਾਲ ਤੁਸੀਂ ਸ਼ੇਅਰ ਵੀ ਲੈ ਲਏ ਆ, 72 ਗੁਣਾ ਕਰਕੇ ਦੇਤੇ ਮਰੂਤੀ ਨੇ। ਹੁਣ ਗੱਲ ਕਰੀਏ ਇੱਕ ਇਹੋ ਜਿਹੀ ਕੰਪਨੀ ਦੀ ਜਿਹਦਾ ਨਾਮ ਆਪਣੇ ਆਪ 'ਚ ਹੀ ਬ੍ਰਾਂਡ ਆ, ਫੈਵੀਕੋਲ। ਛੋਟੇ ਹੁੰਦੇ ਤੋਂ ਸੁਣਦੇ ਆ। ਫੈਵੀਕੋਲ ਦੇ ਬਾਰੇ 'ਚ ਮੈਨੂੰ ਗੱਲ ਕਰਨ ਦੀ ਹੀ ਲੋੜ ਨਹੀਂ ਹੈਗੀ। ਇਹ ਕੰਪਨੀ ਕਿਸੇ ਵੀ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈਗੀ। 290 ਗੁਣਾ। ਜਿੱਥੇ ਤੁਸੀਂ ਲੱਕੜ ਦਾ ਕੰਮ ਕਰਾਉਣਾ, ਤੁਹਾਨੂੰ ਫੈਵੀਕੋਲ ਚਾਹੀਦਾ। ਹਰੇਕ ਮਿਸਤਰੀ ਜਿਹੜਾ ਮਰਜ਼ੀ ਲੱਕੜ ਦਾ ਘਰੇ ਲਵਾ ਲਿਓ, ਉਹਨੇ ਤੁਹਾਨੂੰ ਕਹਿਣਾ ਹਾਂਜੀ ਫੈਵੀਕੋਲ ਮੰਗਵਾ ਦਿਓ ਜੀ ਇੰਨਾ ਕੁ, ਆਉਂਦੇ ਸਾਰ 290 ਗੁਣਾ ਵਧਿਆ। ਉਸ ਤੋਂ ਬਾਅਦ ਏਸ਼ੀਅਨ ਪੇਂਟਸ, ਚਾਹੇ ਤੁਸੀਂ ਘਰ ਬਣਾਓ, ਚਾਹੇ ਸਕੂਲ ਬਣਾਓ, ਚਾਹੇ ਗੁਰਦੁਆਰਾ ਬਣਾਓ, ਚਾਹੇ ਸਟੇਡੀਅਮ ਬਣਾਓ, ਤੁਸੀਂ ਕੁਛ ਵੀ ਬਣਾਓ, ਤੁਹਾਨੂੰ ਪੇਂਟ ਕਰਾਉਣਾ ਪਊਗਾ ਉਹਨੂੰ। ਏਸ਼ੀਅਨ ਪੇਂਟ ਇੰਡੀਆ ਦੀ ਸਭ ਤੋਂ ਵੱਡੀ ਪੇਂਟ ਦੀ ਕੰਪਨੀ, 300 ਗੁਣਾ। ਹੈਵਲਸ 1500 ਗੁਣਾ। 10,000 ਨੂੰ 1500 ਨਾਲ ਗੁਣਾ ਕਰ ਲਿਓ। ਜੇ ਤੁਸੀਂ ਲੌਂਗ ਟਰਮ ਇਨਵੈਸਟਮੈਂਟ ਕਹਿੰਦੀ ਹੈ ਕਿ ਮੈਂ ਤੁਹਾਨੂੰ ਪੈਸੇ ਬਣਾ ਕੇ ਦਊਂਗੀ, ਪਰ ਜੇ ਤੁਹਾਡੇ ਕੋਲੇ ਸਬਰ ਹੈਗਾ ਨੇ, ਤੇ ਇਹ ਵੀ ਕਜਾਰੀਆ ਦੀਆਂ ਨੇ, ਸਭ ਤੋਂ ਵੱਡੀ ਟਾਈਲ ਮੈਨੂਫੈਕਚਰਰ ਕੰਪਨੀ ਇੰਡੀਆ ਦੀ, 400 ਗੁਣਾ। ਫਿਰ ਹੁਣ ਆਪਾਂ ਬਿਸਕੁਟ ਵੀ ਖਾ ਲਏ, ਆਪਾਂ ਮਰੂਤੀ ਤੇ ਵੀ ਗੇੜਾ ਕੱਢ ਲਿਆ, ਆਪਾਂ ਟੂ ਵੀਲਰ ਤੇ ਵੀ ਗੇੜਾ ਕੱਢ ਲਿਆ, ਆਪਾਂ ਦਵਾਈ ਵੀ ਲੈ ਲਈ, ਆਪਾਂ ਹਸਪਤਾਲ ਵੀ ਜਾ ਆਏ, ਠੀਕ ਹੈ ਜੀ, ਇਨਰਵੀਅਰ ਵੀ ਖਰੀਦੇ ਆਏ, ਫੈਵੀਕੋਲ ਵੀ ਲਵਾ ਲਿਆ, ਆਪਾਂ ਬਹੁਤ ਕੁਝ ਕਰ ਲਿਆ। ਹੁਣ ਆਪਾਂ ਚੱਲੀਏ ਬਾਥਰੂਮ ਵੱਲ। ਬਾਥਰੂਮ ਦੇ ਵਿੱਚ ਜਿਹੜਾ ਜਿਹੜਾ ਵੀ ਕੁਝ ਲੱਗਿਆ ਹੁੰਦਾ ਸੈਨੀਟਰੀ ਦਾ ਸਮਾਨ, ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਸੇਰਾ, ਇੱਕ ਹੋਰ ਇਹੋ ਜਿਹਾ ਨਾਮ ਜਿਹਦਾ ਮਤਲਬ ਬ੍ਰਾਂਡ ਬਹੁਤ ਹੀ ਵੱਡਾ ਵਾ ਤੇ ਬਹੁਤ ਹੀ ਰਿਪਿਊਟਡ ਆ, 120 ਗੁਣਾ ਵੱਧ ਗਈ ਸੇਰਾ। ਮੈਂ ਜਿੰਨੇ ਕੁ ਮੇਨ ਮੇਨ ਸੈਕਟਰ ਕਵਰ ਮੈਨੂੰ ਲੱਗਿਆ ਕਿ ਇਨਸਾਨ ਦੀ ਡੇਲੀ ਦੀ ਲਾਈਫ ਦੇ ਵਿੱਚ ਯੂਜ਼ ਹੁੰਦੇ ਆ, ਉਹਨਾਂ ਦੀ ਮੈਂ ਤੁਹਾਨੂੰ ਸਭ ਤੋਂ ਵੱਡੀ ਵੱਡੀ ਕੰਪਨੀ ਬੋਲਤੀ। ਇਹਦਾ ਕੋਈ ਇਹ ਨਹੀਂ ਹੈਗਾ ਕਿ ਸਪੈਸ਼ਲ ਕੋਈ ਕੋਰਸ ਕਰਨਾ, ਕੋਈ ਇਹਦੀ ਫੀਸ ਹੁੰਦੀ ਹੈ। Basic common sense, long term investment ਇੱਕ ਬੇਸਿਕ ਕਾਮਨ ਸੈਂਸ ਆ, ਠੀਕ ਹੈ ਜੀ। ਪਰ ਸਿਰਫ ਮੇਰੇ ਤੇ ਹੀ ਨਾ ਰਿਹੋ, ਹੋ ਸਕਦਾ ਮੈਂ ਝੂਠ ਬੋਲਦਾ ਹੋਵਾਂ। ਕਿਸੇ ਕਿਸੇ ਦੀ ਗੱਲ ਵੀ ਇੱਕਦਮ ਹੀ ਨਹੀਂ ਮੰਨ ਲੈਣੀ ਚਾਹੀਦੀ, ਉਹਦੇ ਤੇ ਰਿਸਰਚ ਕਰੋ। ਜੋ ਮੈਂ ਤੁਹਾਨੂੰ ਬੋਲਿਆ ਇਹਦੇ ਤੇ ਵੀ ਰਿਸਰਚ ਕਰੋ, ਜੋ ਤੁਹਾਨੂੰ ਕੋਈ ਹੋਰ ਬੰਦਾ ਕਹਿ ਰਿਹਾ ਪਹਿਲਾਂ ਉਹਦੇ ਤੇ ਵੀ ਰਿਸਰਚ ਕਰੋ। ਕਦੇ ਕਿਸੇ ਦੀ ਵੀ ਗੱਲ ਅੱਖਾਂ ਬੰਦ ਕਰਕੇ ਨਹੀਂ ਸੁਣਨੀ ਚਾਹੀਦੀ। ਇਸ ਤੋਂ ਇਲਾਵਾ ਜਿਹੜੀਆਂ ਕੰਪਨੀ ਤੁਹਾਡੇ ਵੀ ਦਿਮਾਗ 'ਚ ਆਉਂਦੀ ਹੈ, ਪਰ ਕੰਪਨੀ ਚੰਗੀ, ਮੈਂ ਹਮੇਸ਼ਾ ਕਿਹਾ ਲੌਂਗ ਟਰਮ ਇਨਵੈਸਟਮੈਂਟ ਤੁਹਾਨੂੰ ਉਦੋਂ ਫਾਇਦਾ ਦਊਗੀ ਜੋ ਤੁਸੀਂ ਚੰਗੀ ਕੰਪਨੀ ਚੁਣੀ ਆ। ਜੇ ਤੁਸੀਂ ਵੈਸੇ ਹੀ ਕੋਈ ਲੋਕਲ ਕੰਪਨੀ ਫੜ ਲਈ ਜਾਂ ਜਿਹਦਾ ਕੋਈ ਵਾਲੀ ਵਾਰਸ ਨਹੀਂ, ਫਿਰ ਤਾਂ ਨਾ ਕੰਪਨੀ ਦਾ ਕੋਈ ਵਾਲੀ ਵਾਰਸ ਤੇ ਨਾ ਤੁਹਾਡਾ ਕੋਈ ਵਾਲੀ ਵਾਰਸ ਆ, ਠੀਕ ਹੈ। ਇਹ ਸੀਗਾ ਮੇਰਾ ਅੱਜ ਦਾ ਇੱਕ ਵੀਡੀਓ ਜਿਹਦੇ 'ਚ ਮੈਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਤੁਸੀਂ, ਠੀਕ ਆ, ਤੁਸੀਂ ਟ੍ਰੇਡਿੰਗ ਕਰੋ, ਤੁਹਾਡਾ ਦਿਲ ਕਰ ਰਿਹਾ, ਹਾਂ ਉਹ ਵੀ ਮੈਂ ਵੀ ਇਹ ਗੱਲ ਸਮਝਦਾ, ਕੋਈ ਐਸੀ ਗੱਲ ਨਹੀਂ ਕਿ ਮੈਂ ਸਮਝਦਾ ਨਹੀਂ ਹੈਗਾ ਕਿ ਇਨਸਾਨ ਨੂੰ ਆਪਣੇ ਘਰ ਦੇ ਖਰਚੇ ਚਲਾਉਣ ਲਈ ਜਾਂ ਆਪਣੀ ਕੋਈ ਖੁਸ਼ੀ ਦੀ ਚੀਜ਼ ਲੈਣ ਲਈ, ਕੋਈ ਫੋਨ ਲੈਣ ਲਈ, ਕੋਈ ਸੋਹਣੇ ਕੱਪੜੇ ਲੈਣ ਲਈ ਜਾਂ ਕਦੇ ਨਾ ਕਦੇ ਰੈਸਟੋਰੈਂਟ 'ਚ ਫੈਮਿਲੀ ਦੇ ਨਾਲ ਜਾਣ ਲਈ ਆਪਾਂ ਨੂੰ ਪੈਸੇ ਦੀ ਲੋੜ ਹੁੰਦੀ ਹੈ, ਤਾਂ ਤੁਸੀਂ ਉਹ ਕਰੋ, ਬਿਲਕੁਲ ਕਰੋ। ਬਟ ਮੇਰਾ ਸਿਰਫ ਇਹ ਇੱਕ ਕਨਸੈਪਟ ਆ ਕਿ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੌਂਗ ਟਰਮ ਇਨਵੈਸਟਮੈਂਟ ਦੇ ਵੀ ਦੇਖੋ ਮੈਂ ਤੁਹਾਨੂੰ ਅੱਜ ਫਾਇਦੇ ਦੱਸੇ ਆ, ਥੋੜ੍ਹੀ ਥੋੜ੍ਹੀ ਅਮਾਉਂਟ ਉਹਦੇ ਵਿੱਚ ਵੀ ਜ਼ਰੂਰ ਲਾਓ, ਕਿਉਂਕਿ ਉਨੀ ਕੁ ਅਮਾਉਂਟ ਲਾ ਕੇ ਤੁਸੀਂ ਭੁੱਲ ਜਾਓਗੇ ਤੇ ਉਸ ਤੋਂ ਬਾਅਦ ਮਤਲਬ ਕਦੋਂ ਟਾਈਮ ਲੰਘਦਾ ਜਾਣਾ, ਟਾਈਮ ਨੂੰ ਆਪਣਾ ਕੰਮ ਕਰਨ ਦਿਓ। ਜਦੋਂ ਤੁਸੀਂ 20 ਸਾਲ ਬਾਅਦ ਉਹ ਚੀਜ਼ਾਂ ਦੇਖੋਗੇ ਤਾਂ ਉਹਦਾ ਤੁਹਾਨੂੰ ਫਲ ਉਦੋਂ ਮਿਲੂਗਾ। ਜਿਵੇਂ ਆਪਾਂ ਕੋਈ ਫਲਦਾਰ ਬੂਟਾ ਲਾ ਦਿੰਦੇ ਹਾਂ, ਆਪਾਂ ਨਰਸਰੀ ਤੋਂ ਬਹੁਤ ਛੋਟਾ ਜਿਹਾ ਬੂਟਾ ਲਿਆ ਕੇ ਲਾਉਂਦੇ ਹਾਂ, ਉਹਨੂੰ ਲਾ ਕੇ ਭੁੱਲ ਜਾਓ, ਉਹਨੂੰ ਬਸ ਥੋੜ੍ਹਾ ਥੋੜ੍ਹਾ ਪਾਣੀ ਦਿੰਦੇ ਰਹੋ, ਠੀਕ ਆ, ਇੱਕ ਦਿਨ ਉਹ ਤੁਹਾਨੂੰ ਬਹੁਤ ਵਧੀਆ ਫਲ ਦਊਗਾ। ਕਿ ਸਪੈਸ਼ਲੀ ਆਪਣੇ ਪੰਜਾਬ ਦੇ ਵਿੱਚ ਇਸ ਚੀਜ਼ ਬਾਰੇ ਕੋਈ ਬਹੁਤ ਜ਼ਿਆਦਾ ਹਾਲੇ ਨੌਲੇਜ ਨਹੀਂ ਹੈ, ਫਿਰ ਵੀ ਰਿਲੇਟਿਵਲੀ ਆਪਣੇ ਲਈ ਨਵੀਂ ਚੀਜ਼ ਆ। ਇਹ ਜਿਹੜੀ ਹੁਣ ਦੀ ਜਨਰੇਸ਼ਨ ਆਈ ਆ, ਇਹ ਜ਼ਰੂਰ ਸਟਾਕ ਮਾਰਕੀਟ ਵੱਲ ਜਾ ਰਹੇ ਆ, ਬਟ ਗੱਲ ਹੋ ਕੀ ਰਹੀ ਆ, ਇਹ ਇੱਕਦਮ ਸਾਰੇ ਦੇ ਸਾਰੀ ਜਨਰੇਸ਼ਨ ਟ੍ਰੇਡਿੰਗ ਵੱਲ ਜਾ ਰਹੀ ਆ। ਅੱਜ ਦਾ ਵੀਡੀਓ ਇੱਥੇ ਖਤਮ ਕਰੀਏ। ਉਮੀਦ ਆ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲਿਆ ਹੋਊਗਾ ਇਸ ਵੀਡੀਓ ਤੋਂ। ਤੇ ਇਸ ਤੋਂ ਇਲਾਵਾ ਜੋ ਵੀ ਜੇ ਤੁਹਾਡੇ ਦਿਮਾਗ ਵਿੱਚ ਕੋਈ ਵੀ ਚੀਜ਼ ਹੈਗੀ ਆ, ਕੋਈ ਵੀ ਕੁਐਸਚਨ ਹੈਗਾ ਕਿਸੇ ਹੋਰ ਪਾਰਟਿਕੂਲਰ ਕੰਪਨੀ ਬਾਰੇ ਕਿ ਉਹਦੇ ਬਾਰੇ ਦੱਸੋ, ਜਾਂ ਤੁਹਾਨੂੰ ਇਹ ਵੀਡੀਓ ਕਿਵੇਂ ਲੱਗਿਆ, ਚੰਗਾ ਲੱਗਿਆ ਤਾਂ ਵੀ ਕਮੈਂਟ ਕਰ ਦਿਓ, ਜੇ ਤੁਹਾਨੂੰ ਬੁਰਾ ਲੱਗਿਆ ਜਾਂ ਤੁਹਾਨੂੰ ਕੋਈ ਵੀ ਚੀਜ਼ ਇਹੋ ਜਿਹੀ ਲੱਗੀ ਜਿਹੜੀ ਤੁਹਾਨੂੰ ਪਸੰਦ ਨਹੀਂ ਆਈ ਤਾਂ ਵੀ ਕਮੈਂਟ ਕਰ, ਤੇ ਮੈਂ ਟਰਾਈ ਕਰੂੰਗਾ ਉਹਦੇ ਬਾਰੇ ਵੀ ਕੋਈ ਨਾ ਕੋਈ ਵੀਡੀਓ ਬਣਾਉਣ ਦੀ। ਠੀਕ ਹੈ ਜੀ, ਹੁਣ ਅੱਜ ਆਪਾਂ ਇਹਨੂੰ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।